ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਬਹੁਤ ਵਧੀਆ ਹੋਵੋਗੇ ਤੇ ਅੱਜ ਆਪਾਂ ਪਹਿਲਾਂ ਦੀ ਤਰ੍ਹਾਂ ਤੁਹਾਡੇ ਲਈ ਇੱਕ ਵੀਡੀਓ ਲੈ ਕੇ ਆਏ ਹਾਂ ਜੀ। ਇਹ ਵੀਡੀਓ ਹੈਗੀ ਜੀ ਸੁੱਖ ਭੈਣ ਵਾਸਤੇ, ਜਿਹਨੂੰ ਆਪਾਂ ਸਾਰੇ ਜਾਣੇ ਜਾਣਦੇ ਹਾਂ ਕਿ ਹੁਣ ਉਹ ਇਸ ਦੁਨੀਆ ਦੇ ਵਿੱਚ ਨਹੀਂ ਗੀ। ਅੱਜ ਆਪਾਂ ਉਸ ਬਾਰੇ ਪੂਰੀ ਸੱਚਾਈ ਤੁਹਾਨੂੰ ਦੱਸਾਂਗੇ। ਸੁੱਖ ਭੈਣ ਦਾ ਨਾਮ ਜੀ ਸੁਖਵਿੰਦਰ ਕੌਰ ਸੁੱਖ ਹੈ, ਉਸ ਦਾ ਛੋਟਾ ਨਾਮ ਸੁੱਖ ਹੈ ਤੇ ਉਸ ਦੇ ਘਰ ਵਾਲੇ ਦਾ ਨਾਮ ਕੈਪਟਨ ਸਿੰਘ ਹੈ ਤੇ ਉਹਨਾਂ ਦੇ ਦੋ ਬੱਚੇ ਹਨ। ਤੇ ਜਿਹੜੇ ਸੁਖਵਿੰਦਰ ਦਾ ਪੇਕਾ ਵਾ, ਉਹ ਗੁਰਦਾਸਪੁਰ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਪਿੰਡ ਪੰਡੋਰੀ ਉਸ ਦੇ ਪੇਕੇ ਆ ਤੇ ਪਿੰਡ ਮਠੋਲਾ ਵਿਖੇ ਉਸ ਦੇ ਸਹੁਰੇ ਆ। ਤੇ ਜਿਹੜੇ ਪਿੰਦਰ ਵੀਰ ਜੀ ਤੇ ਪ੍ਰੀਤ ਭੈਣ ਆ, ਉਹ ਉਹਨਾਂ ਦੇ ਵੱਡੇ ਜੇਠ ਜਠਾਣੀ ਲੱਗਦੇ ਆ। ਪਰ ਉਹਨਾਂ ਨੇ ਕਦੇ ਵੀ ਉਸ ਨੂੰ ਮਤਲਬ ਕਿ ਆਪਣੀ ਭਰਜਾਈ ਨਹੀਂ ਸਮਝਿਆ, ਹਮੇਸ਼ਾ ਹੀ ਆਪਣੀ ਬੇਟੀਆਂ ਦੇ ਵਾਂਗੂ ਹੀ ਰੱਖਿਆ ਏ। ਉਹਨਾਂ ਨੇ ਜਦੋਂ ਵੀ ਕੋਈ ਸ਼ੋਰਟ ਮੂਵੀ ਦੇ ਵਿੱਚ ਕੰਮ ਕਰਨਾ ਹੁੰਦਾ ਸੀ ਤਾਂ ਉਹ ਸੁੱਖ ਨੂੰ ਹਮੇਸ਼ਾ ਆਪਣੀ ਬੇਟੀ ਦਾ ਹੀ ਰੋਲ ਦਿੰਦੇ ਸੀ। ਪਰ ਕੁਛ ਕੁ ਕਾਰਨਾਂ ਕਰਕੇ ਜੋ ਹੈ ਨਾ ਉਹਨਾਂ ਦੀ ਹੁਣ ਮੌਤ ਹੋ ਗਈ ਹੈ। ਆਪਾਂ ਤੁਹਾਨੂੰ ਦੱਸ ਦਈਏ ਕਿ ਸੁੱਖ ਦੇ ਵਿਆਹ ਨੂੰ ਤੇਰਾਂ ਸਾਲ ਹੋ ਗਏ ਸੀ, ਪਰ ਉਸਦੇ ਦੋ ਬੱਚੇ ਵੀ ਸੀ। ਪਰ ਬਾਅਦ ਵਿੱਚ ਉਸਦੇ ਘਰ ਵਾਲਾ ਬਾਹਰ ਚਲਾ ਜਾਂਦਾ ਵਾ ਮਲੇਸ਼ੀਆ ਦੇ ਵਿੱਚ। ਉਸ ਤੋਂ ਬਾਅਦ ਮਲੇਸ਼ੀਆ ਦੇ ਵਿੱਚ ਇੰਨੀ ਜ਼ਿਆਦਾ ਵੀ ਆਮਦਨ ਨਾ ਹੋਣ ਕਰਕੇ ਜਿਹੜੇ ਪ੍ਰੀਤ ਭੈਣ ਅਤੇ ਪਿੰਦਰ ਵੀਰ ਜੀ ਆ, ਉਹ ਹਨ ਉਹ ਸੁਖਪ੍ਰੀਤ ਨੂੰ ਇੱਕ ਵਲੋਗ ਚੈਨਲ ਖੋਲ੍ਹ ਕੇ ਦਿੰਦੇ ਆ ਵੀ ਅਸੀਂ ਇਹਦੇ ਵਿੱਚ ਵੀ ਵੀਡੀਓ ਅਪਲੋਡ ਕਰ ਦਿਆ ਕਰਾਂਗੇ ਅਤੇ ਇਸ ਦੇ ਨਾਲ ਵੀ ਮਤਲਬ ਇਹਨਾਂ ਦੇ ਵਧੀਆ ਖਰਚਾ ਪਾਣੀ ਚੱਲੀ ਜਾਊਗਾ। ਆਪਾਂ ਉਹਨਾਂ ਨੂੰ ਅਕਸਰ ਹੀ ਵੀਡੀਓਜ਼ ਦੇ ਵਿੱਚ ਵੇਖਿਆ ਹੈ ਕਿ ਉਹ ਹਰ ਵੀਡੀਓਜ਼ ਦੇ ਵਿੱਚ ਹੀ ਉਹ ਹੁੰਦੇ ਸੀ। ਹਾਂ, ਬਹੁਤ ਹਾਸਾ ਖੇੜਾ ਕਰਦੇ ਸੀ ਉਹ। ਉਹਨਾਂ ਦੇ ਪਰਿਵਾਰ ਨੂੰ ਜਿਵੇਂ ਕਿਸੇ ਦੀ ਨਜ਼ਰ ਹੀ ਲੱਗ ਗਈ ਹੁੰਦੀ ਆ, ਕਿਉਂਕਿ ਆਪਾਂ ਤਾਂ ਉਹ ਸੋਸ਼ਲ ਮੀਡੀਆ 'ਤੇ ਹੈਗੇ ਆ, ਉਹਨਾਂ ਦੇ ਵਲੋਗਿੰਗ ਕਰਦੇ ਹੈ ਨਾ, ਇਸ ਕਰਕੇ ਉਹਨਾਂ ਦੇ ਪਰਿਵਾਰ ਦਾ ਪਤਾ ਲੱਗ ਹੀ ਚੱਲਦਾ ਨਾ ਕਿ ਉਹਨਾਂ ਦਾ ਪਰਿਵਾਰ ਕਿੰਨਾ ਵਧੀਆ ਪਰਿਵਾਰ ਹੈ ਅਤੇ ਕਿਵੇਂ ਉਹ ਰਲ ਮਿਲ ਕੇ ਰਹਿੰਦੇ ਆ। ਪਰ ਇਹ ਨਹੀਂ ਸੀ ਪਤਾ ਕਿ ਸੁੱਖ ਨੇ ਇੱਦਾਂ ਦਾ ਕੰਮ ਕਰ ਲੈਣਾ ਵਾ। ਆਪਾਂ ਤੁਹਾਨੂੰ ਦੱਸ ਦਈਏ ਕਿ ਉਸਦੇ ਘਰ ਵਾਲੇ ਨੂੰ ਆਏ ਨੂੰ ਹਾਲੇ ਕੁਛ ਹੀ ਦਿਨ ਹੀ ਹੋਏ ਸੀ। ਉਸ ਤੋਂ ਬਾਅਦ ਉਹ ਬਹੁਤ ਹੀ ਜ਼ਿਆਦਾ ਖੁਸ਼ ਸੀ। ਉਸਦੇ ਘਰ ਵਾਲੇ ਨੇ ਬਾਹਰੋਂ ਉਸ ਨੂੰ ਬਹੁਤ ਹੀ ਸਾਰੇ ਗਿਫਟ ਲਿਆ ਕੇ ਦਿੱਤੇ ਸੀ ਅਤੇ ਉਹਨਾਂ ਨੇ ਇੱਕ ਵੀਡੀਓ ਵੀ ਪਾਈ ਸੀ, ਜਿਸ ਵਿੱਚ ਉਹ ਬਹੁਤ ਹੀ ਖੁਸ਼ ਨਜ਼ਰ ਆਉਂਦੀ ਸੀ। ਉਹਨਾਂ ਦੇ ਵਿੱਚ ਇੱਦਾਂ ਦੀ ਕੋਈ ਗੱਲ ਨਹੀਂ ਸੀ, ਪਰ ਘਰ ਵਿੱਚ ਛੋਟੀਆਂ-ਮੋਟੀਆਂ ਗੱਲਾਂ ਹੋ ਹੀ ਜਾਂਦੀਆਂ ਵਾ, ਉਸ ਜਿਸ ਦਾ ਕਰਕੇ ਉਹਨਾਂ ਦੇ ਘਰ ਛੋਟੀ ਜਿਹੀ ਲੜਾਈ ਹੋਈ ਆਪਸ ਦੇ ਵਿੱਚ, ਜਿਸ ਦੇ ਕਾਰਨ ਸੁੱਖ ਨੇ ਕੋਈ ਜ਼ਹਿਰੀਲੀ ਚੀਜ਼ ਖਾ ਲਈ ਹੈ, ਜਿਸ ਦੇ ਕਾਰਨ ਉਸ ਦੀ ਮੌਕੇ 'ਤੇ ਹੀ ਮੌਤ ਹੋ ਗਈ ਹੈ। ਪਰ ਜਦੋਂ ਉਹਨਾਂ ਨੇ ਉਹਨਾਂ ਦੀ ਪੇਕਾ ਫੈਮਿਲੀ ਨੂੰ ਫੋਨ ਲਾਇਆ। ਉਸਦੇ ਜੇਠ ਨੇ ਪਿੰਦਰ ਵੀਰ ਜੀ ਨੇ ਉਹਨਾਂ ਦੇ ਪੇਕਾ ਫੈਮਿਲੀ ਨੂੰ ਫੋਨ ਲਾਇਆ ਕਿ ਤੁਹਾਡੀ ਭੈਣ ਨੇ ਕੋਈ ਇੱਦਾਂ ਦੀ ਚੀਜ਼ ਖਾ ਲਈ ਆ ਅਤੇ ਤੁਸੀਂ ਹਸਪਤਾਲ ਪਹੁੰਚੋ, ਪਰ ਉਹਨਾਂ ਨੇ ਫੋਨ ਨਹੀਂ ਸੀ ਚੱਕਿਆ। ਫਿਰ ਉਹਨਾਂ ਨੇ ਵੋਇਸ ਮੈਸੇਜ ਵੀ ਭੇਜੇ ਸੀਗੇ, ਪਰ ਉਲਟਾ ਉਸਦੀ ਪੇਕਾ ਫੈਮਿਲੀ ਬਹੁਤ ਸਾਰੇ ਇਲਜ਼ਾਮ ਲਗਾ ਦਿੱਤੇ ਆ ਕੈਪਟਨ ਸਿੰਘ ਤੇ ਸੁੱਖ ਦੇ ਪਤੀ ਦੇ ਉੱਤੇ ਬਹੁਤ ਸਾਰੇ ਇਲਜ਼ਾਮ ਲਗਾ ਦਿੱਤੇ ਆ। ਹਾਲਾਂਕਿ ਉਸਨੇ ਉਹਨਾਂ ਨੇ ਸਿਰਫ ਉਹਨਾਂ ਦੇ ਪਤੀ 'ਤੇ ਹੀ ਇਲਜ਼ਾਮ ਲਾਇਆ, ਬਾਕੀ ਕਿਸੇ ਮੈਂਬਰ ਨੂੰ ਕੁਛ ਵੀ ਨਹੀਂ ਕਿਹਾ। ਜਦ ਉਸਦਾ ਸੰਸਕਾਰ ਹੋਇਆ, ਸੁੱਖ ਦਾ ਸੰਸਕਾਰ ਹੋਇਆ, ਤਾਂ ਉਹਨਾਂ ਨੇ ਇਹਨੂੰ ਡਰ ਸੀ ਕਿ ਸਾਨੂੰ ਕੁਛ ਕਹਿਣਗੇ, ਪਰ ਫਿਰ ਵੀ ਉਹਨਾਂ ਨੇ ਕਿਹਾ ਸੀ ਕਿ ਸਾਡੀ ਜਿਹੜੀ ਹੈਗੀ ਆ ਉਹ ਸਾਡੇ ਜਵਾਈ ਦੇ ਨਾਲ ਹੀ ਆ, ਤੁਸੀਂ ਸੰਸਕਾਰ 'ਤੇ ਆਓ, ਬੱਚਿਆਂ ਨੂੰ ਲੈ ਕੇ ਆਓ, ਆਪਣੀ ਮਾਂ ਦਾ ਮੂੰਹ ਦੇਖਣਗੇ। ਉਹਨਾਂ ਨੇ ਪਿੰਡ ਮਠੋਲੇ ਵਿਖੇ ਸੰਸਕਾਰ ਨਹੀਂ ਕਰਨ ਦਿੱਤਾ, ਪਿੰਡ ਪੰਡੋਰੀ ਵਿਖੇ ਹੀ ਸੁੱਖ ਦਾ ਸੰਸਕਾਰ ਹੋਇਆ ਵੇ। ਉਹਨਾਂ ਦੇ ਪੇਕਾ ਫੈਮਿਲੀ ਵੀ ਬਹੁਤ ਅੱਛੀ ਆ, ਪਰ ਆਪਾਂ ਉਹਨਾਂ ਨੂੰ ਚੰਗੀ ਤਰ੍ਹਾਂ ਨਹੀਂ ਜਾਣਦੇ ਜਿੰਨੀ ਚੰਗੀ ਤਰ੍ਹਾਂ ਆਪਾਂ ਵੀ ਇਹਨਾਂ ਨੂੰ ਉਹ ਪਿੰਦਰ ਮੈਂ ਸੁੱਖ ਹੋਰਾਂ ਨੂੰ ਚੰਗੀ ਤਰ੍ਹਾਂ ਜਾਣਦੇ ਸੀ, ਕਿਉਂਕਿ ਇਹਨੂੰ ਵੀ ਆਪਾਂ ਵੀਡੀਓਜ਼ ਉਹਨਾਂ ਦੀ ਦੇਖਦੇ ਸੀ, ਇਸ ਕਰਕੇ ਹੀ ਆਪਾਂ ਉਹਨਾਂ ਨੂੰ ਜਾਣਦੇ ਸੀ। ਪਰ ਹੁਣ ਸ਼ਾ ਪੁਲਿਸ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ, ਛਾਣਬੀਣ ਕੀਤੀ ਜਾ ਰਹੀ ਹੈ, ਜਿਸ ਦੇ ਕਾਰਨ ਅਜੇ ਕੋਈ ਵੀ ਗੱਲ ਪਤਾ ਨਹੀਂ ਸਾਹਮਣੇ ਆਈ ਵੀ ਉਹਨਾਂ ਨੇ ਜਾਂ ਕੁਛ ਖਾਧਾ ਜਾਂ ਕੋਈ ਵੀ ਗੱਲ ਜੋ ਵੀ ਹੋਈ ਆ, ਹਾਲੇ ਕੋਈ ਵੀ ਸਾਹਮਣੇ ਨਹੀਂ ਆਈ। ਪਰ ਉਹ ਛੋਟੇ ਛੋਟੇ ਬੱਚੇ ਆ ਜੋ ਨਾ, ਉਹਨਾਂ ਦਾ ਹੁਣ ਖਿਆਲ ਪਿੰਦਰ ਵੀਰ ਜੀ ਅਤੇ ਪ੍ਰੀਤ ਭੈਣ ਹੀ ਉਹਨਾਂ ਦਾ ਖਿਆਲ ਰੱਖਣਗੇ, ਕਿਉਂਕਿ ਉਹਨਾਂ ਨੂੰ ਆਪਣੇ ਮਾਂ ਪਿਓ ਦੀ ਮਾਂ ਦੀ ਕਮੀ ਤਾਂ ਨਹੀਂ ਉਹਨਾਂ ਨੂੰ ਮਹਿਸੂਸ ਹੋਣ ਦਿੰਦੇ, ਪਰ ਫਿਰ ਵੀ ਕਿਤੇ ਨਾ ਕਿਤੇ ਤਾਂ ਉਹ ਹੋ ਹੀ ਜਾਂਦਾ ਹੈ ਨਾ ਵੀ ਸਾਡੀ ਮਾਂ ਸੀ ਇੱਦਾਂ, ਕਿਉਂਕਿ ਬੱਚੇ ਵੀ ਵੱਡੇ ਆ, ਬੱਚਿਆਂ ਨੂੰ ਵੀ ਸੋਹ ਆ। ਪਰ ਉਹਨਾਂ ਦੀ ਜਿਹੜੇ ਪੇਕਾ ਫੈਮਿਲੀ ਨੇ ਇਲਜ਼ਾਮ ਲਾਉਣ ਤੋਂ ਬਾਅਦ ਉਹਨਾਂ ਦੇ ਸੁੱਖ ਦੀ ਬੇਟੀ ਸਿਮਰਨ ਨੇ ਉਹਨੂੰ ਬਿਆਨ ਦਿੱਤੇ ਆ ਕਿ ਮੇਰੇ ਪਾਪਾ ਦਿਨ ਵਿੱਚ ਤਿੰਨ ਚਾਰ ਵਾਰ ਫੋਨ ਲਾਉਂਦੇ ਹੁੰਦੇ ਸੀ ਅਤੇ ਮੰਮਾ ਨੇ ਲੜ ਕੇ ਆਪਣੇ ਆਪ ਹੀ ਕੁਛ ਖਾਧਾ ਵਾ, ਪਾਪਾ ਬੇਕਸੂਰ ਆ। ਹਾਲਾਂਕਿ ਉਹ ਬੱਚੀ ਸੱਕ ਰਹੀ ਸੀ, ਸਭ ਕੁਛ ਬੱਚੇ ਵੇਖਦੇ ਆ ਹੈ ਨਾ, ਇਸ ਕਰਕੇ ਹੀ ਬੱਚੀ ਨੇ ਬਿਆਨ ਦਿੱਤੇ ਆ। ਪਰ ਉਹਨਾਂ ਨੂੰ ਪਤੀ ਕੈਪਟਨ ਸਿੰਘ 'ਤੇ ਪਰਚਾ ਦਰਜ ਹੋ ਗਿਆ ਵਾ, ਪਰ ਅਜੇ ਕੋਈ ਵੀ ਸੱਚ ਸਾਹਮਣੇ ਨਹੀਂ ਆਇਆ ਇਹ, ਕਿਉਂਕਿ ਆਪਾਂ ਉਹਨਾਂ ਨੂੰ ਕੈਪਟਨ ਸਿੰਘ ਨੂੰ ਵੀ ਦੇਖਿਆ ਹੀ ਹੈ ਕਿ ਉਹ ਕਿੰਨੇ ਭੋਲੇ ਅਤੇ ਸ਼ਰੀਫ ਇਨਸਾਨ ਆ ਹੈ ਨਾ, ਕੋਈ ਇੰਨੇ ਚੁਸਤ ਚਲਾਕ ਵੀ ਨਹੀਂ ਹੈਗੇ, ਅਤੇ ਜਿਹੜਾ ਬੰਦਾ ਆਪਣੀ ਘਰਵਾਲੀ ਲਈ ਇੰਨਾ ਸਮਾਨ ਲੈ ਕੇ ਆਊਗਾ, ਉਹ ਇੱਦਾਂ ਬਿਲਕੁਲ ਵੀ ਨਹੀਂ ਕਰ ਸਕਦਾ ਕਿ ਉਹ ਆਪਣੀ ਘਰਵਾਲੀ ਨੂੰ ਮਾਰ ਦੇ ਹੈ ਨਾ। ਅਤੇ ਬਸ ਥੋੜ੍ਹੀ ਜਿਹੀ ਨੋਕਾ ਝੋਕੀ ਹੋ ਜਾਂਦੀ ਹੈ ਘਰ ਦੇ ਵਿੱਚ, ਜਿਸ ਦੇ ਕਾਰਨ ਸੁੱਖ ਨੇ ਖਾ ਲਿਆ ਹੈ ਨਾ, ਉਸ ਦੇ ਕਾਰਨ ਉਸ ਦੀ ਮੌਤ ਹੋ ਗਈ ਆ। ਪਰ ਇਸ ਵਿੱਚ ਆਪਾਂ ਇਹ ਨਹੀਂ ਕਹਿ ਸਕਦੇ ਵੀ ਉਸਨੂੰ ਉਸਦੇ ਪਤੀ ਨੇ ਮਾਰਿਆ ਵਾ, ਕਿਉਂਕਿ ਅਜੇ ਤੱਕ ਕੋਈ ਵੀ ਸੱਚ ਸਾਹਮਣੇ ਨਹੀਂ ਆਇਆ, ਕਿਸੇ ਵੀ ਗੱਲ ਦਾ ਪਤਾ ਨਹੀਂ ਲੱਗ ਸਕਿਆ। ਜੇ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ।